ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ ਤੇ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਪੰਜਾਬ ਦੇ ਕਈ ਥਾਵਾਂ ਤੇ ਭੁਚਾਲ ਦੇ ਜਿਹੜੇ ਨੇ ਝਟਕੇ ਮਹਿਸੂਸ ਕੀਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਪੰਜਾਬ ਨਹੀਂ ਹਿਮਾਚਲ ਦੇ ਕਈ ਹਿਮਾਚਲ ਦੇ ਵੀ ਕਈ ਇਲਾਕਿਆਂ ਦੇ ਵਿੱਚ ਭੁਚਾਲ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ। ਤੇ ਮੇਰੇ ਸਹਿਯੋਗੀ ਜਿਹੜੇ ਵਨੀਤ ਜੁੜ ਚੁੱਕੇ ਨੇ। ਜੀ ਵਨੀਤ, ਜਿਹੜੇ ਪੰਜਾਬ ਤੇ ਹਿਮਾਚਲ ਦੇ ਵਿੱਚ ਜਿਹੜੇ ਝਟਕੇ ਮਹਿਸੂਸ ਕੀਤੇ ਗਏ ਨੇ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਵਧੇਰੇ ਜਾਣਕਾਰੀ ਹੈ?
ਬਿਲਕੁਲ, ਦੇਖੋ, ਹੁਣ ਤੋਂ ਕੁਝ ਦੇਰ ਪਹਿਲਾਂ ਪੰਜਾਬ ਅਤੇ ਹਿਮਾਚਲ ਦੇ ਵਿੱਚ ਭੂਕੰਪ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ। ਚੰਡੀਗੜ੍ਹ ਵੀ ਆ ਝਟਕੇ ਜਿਹੜੇ ਨੇ ਮਹਿਸੂਸ ਕੀਤੇ ਗਏ ਨੇ, ਧਰਤੀ ਹਿਲਦੀ ਹੋਈ ਨਜ਼ਰ ਆਈ ਹੈ। ਜਿਸ ਢੰਗ ਦੇ ਨਾਲ ਸਾਡੇ ਕੋਲ ਜਿਹੜੀ ਇਨੀਸ਼ੀਅਲ ਜਾਣਕਾਰੀ ਮਿਲ ਰਹੀ ਹੈ ਕਿ ਪਦਮ ਜਿਹੜਾ ਕਾਰਗਿਲ ਲੱਦਾਖ ਹੈ, ਉਸਦੇ ਕੋਲ ਤਕਰੀਬਨ ਦਸ ਕਿਲੋਮੀਟਰ ਥੱਲੇ ਪੰਜ ਪੁਆਇੰਟ ਚਾਰ ਦੀ ਤੀਵਰਤਾ ਦੇ ਨਾਲ ਭੂਕੰਪ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਕੀਤੇ ਗਏ ਨੇ। ਹਾਲਾਂਕਿ ਇਨ ਝਟਕਿਆਂ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਔਰ ਮਾਲੀ ਨੁਕਸਾਨ ਫਿਲਹਾਲ ਨਹੀਂ ਹੋਇਆ, ਇਸ ਤਰ੍ਹਾਂ ਦੀ ਕੋਈ ਵੀ ਸੂਚਨਾ ਨਹੀਂ ਮਿਲੀ। ਲੇਕਿਨ ਇਨ ਝਟਕਿਆਂ ਨੇ ਜਿਸ ਢੰਗ ਦੇ ਨਾਲ ਧਰਤੀ ਹਿਲਾਈ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜ਼ਰੂਰ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਢੰਗ ਦੇ ਨਾਲ ਤਾਈਵਾਨ ਦੇ ਵਿੱਚ ਤਸਵੀਰਾਂ ਵੇਖਣ ਨੂੰ ਮਿਲੀਆਂ ਸੀ ਔਰ ਉਸ ਤੋਂ ਬਾਅਦ ਹੁਣ ਅਚਾਨਕ ਭਾਰਤ ਦੇ ਵਿੱਚ ਖਾਸ ਕਰਕੇ ਪਦਮ ਇਲਾਕਾ ਜਿਹੜਾ ਹੈਗਾ, ਜਿਹੜਾ ਕਾਰਗਿਲ ਲੱਦਾਖ ਦੇ ਬਿਲਕੁਲ ਕੋਲ ਪੈਂਦਾ ਹੈ, ਉੱਥੇ ਤਕਰੀਬਨ ਦਸ ਕਿਲੋਮੀਟਰ ਥੱਲੇ ਭੂਕੰਪ ਦਾ ਆਣਾ ਇਹ ਸਿੱਧੇ ਤੌਰ ਤੇ ਲੋਕਾਂ ਲਈ ਹੈਰਾਨੀਜਨਕ ਸੀ। ਲੋਕ ਜਿਹੜੇ ਨੇ ਸਖਤੇ ਦੇ ਵਿੱਚ ਸੀ ਔਰ ਜਿਸ ਢੰਗ ਦੇ ਨਾਲ ਝਟਕੇ ਆਏ, ਕਈ ਥਾਵਾਂ ਤੇ ਜਿਹੜੇ ਜ਼ਿਆਦਾ ਝਟਕੇ ਮਹਿਸੂਸ ਕੀਤੇ ਗਏ, ਕਿਉਂਕਿ ਇਸ ਦੀ ਤੀਬਰਤਾ ਜਿਹੜੀ ਹੈ ਪੰਜ ਪੁਆਇੰਟ ਚਾਰ ਜਿਹੜਾ ਮੈਗਨੀਟਿਊਡ ਦੱਸੀ ਜਾ ਰਹੀ ਸੀ ਔਰ ਇਸ ਤੀਵਰਤਾ ਕਰਕੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ। ਹਾਲਾਂਕਿ ਆ ਝਟਕੇ ਜਿਹੜੇ ਨੇ ਕੁਝ ਸੈਕਿੰਡਾਂ ਲਈ ਲੋਕਾਂ ਨੇ ਮਹਿਸੂਸ ਕੀਤੇ ਨੇ। ਤਕਰੀਬਨ ਤਿੰਨ ਨੌ ਵੱਜ ਕੇ ਚਾਰ ਮਿੰਟ ਤੇ ਪਹਿਲਾ ਝਟਕਾ ਜਿਹੜਾ ਉਹ ਲੋਕਾਂ ਨੇ ਮਹਿਸੂਸ ਕੀਤਾ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਦੋ ਤੋਂ ਤਿੰਨ ਝਟਕੇ ਜਿਹੜੇ ਨੇ ਉਹ ਲੋਕ ਮਹਿਸੂਸ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਦਹਿਸ਼ਤ ਦਾ ਜ਼ਰੂਰ ਉਸ ਸਮਾਂ ਮਾਹੌਲ ਵੇਖਣ ਨੂੰ ਮਿਲਿਆ ਸੀ, ਲੇਕਿਨ ਸਥਿਤੀ ਜਿਹੜੀ ਹੈ ਉਹ ਸਾਮਾਨਿਆ ਦੱਸੀ ਜਾ ਰਹੀ ਹੈ। ਜੀ
ਜੀ ਦੱਸਿਆ ਜਾ ਰਿਹਾ ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਵੀ ਅਜਿਹੀ ਜਿਹੜੀ ਹੈ ਘਟਨਾ, ਅਰਥ ਭੁਚਾਲ ਦੇ ਜਿਹੜੇ ਨੇ ਝਟਕੇ ਵੇਖਣ ਨੂੰ ਮਿਲੇ ਨੇ, ਉੱਥੇ ਅਜਿਹੀ ਕੋਈ ਘਟਨਾ ਜਿਸ ਦੇ ਨਾਲ ਕੋਈ ਹਾਨੀ ਜਾਂ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਦੇਖੋ, ਫਿਲਹਾਲ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਸੇ ਤਰ੍ਹਾਂ ਦਾ ਕੋਈ ਵੀ ਜਾਨੀ ਔਰ ਮਾਲੀ ਨੁਕਸਾਨ ਜਿਹੜਾ ਫਿਲਹਾਲ ਨਹੀਂ ਹੋਇਆ। ਹਾਲਾਂਕਿ ਜਿਹੜੀ ਕਹਿ ਸਕਦੇ ਹਾਂ ਹਿਮਾਚਲ ਦਾ ਜਿਹੜਾ ਏਰੀਆ ਹੈ, ਅਗਰ ਅਸੀਂ ਲੱਦਾਖ ਦੀ ਗੱਲ ਕਰੀਏ, ਅਸੀਂ ਪਦਮ ਦੀ ਗੱਲ ਕਰੀਏ ਜਾਂ ਕਾਰਗਿਲ ਦੀ ਗੱਲ ਕਰੀਏ, ਉੱਥੇ ਜਿਸ ਢੰਗ ਦੇ ਨਾਲ ਦਸ ਕਿਲੋਮੀਟਰ ਥੱਲੇ, ਯਾਨੀ ਧਰਤੀ ਤੋਂ ਦਸ ਕਿਲੋਮੀਟਰ ਥੱਲੇ, ਜਿਹੜੀ ਧਰਤੀ ਦੀ ਉੱਪਰਲੀ ਸਤ੍ਹਾ ਹੈ ਉਸ ਤੋਂ ਦਸ ਕਿਲੋਮੀਟਰ ਥੱਲੇ ਆ ਝਟਕੇ ਮਹਿਸੂਸ ਕੀਤੇ ਗਏ ਨੇ, ਯਾਨੀ ਤੀਵਰਤਾ ਵੀ ਪੰਜ ਪੁਆਇੰਟ ਚਾਰ ਮੈਗਨੀਟਿਊਡ ਦੀ ਸੀ ਔਰ ਕੁਝ ਸੈਕਿੰਡਾਂ ਲਈ ਆ ਧਰਤੀ ਝਟਕੇ ਆਏ ਨੇ, ਜਿਸ ਕਰਕੇ ਫਿਲਹਾਲ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਦੀ ਕੋਈ ਖਬਰ ਜਿਹੜੀ ਹੈ ਸਾਹਮਣੇ ਨਹੀਂ ਆਈ। ਇਹ ਰਾਹਤ ਭਰੀ ਖਬਰ ਹੈ, ਲੇਕਿਨ ਇੰਨਾ ਜ਼ਰੂਰ ਹੈ ਕਿ ਜਿਸ ਢੰਗ ਦੇ ਨਾਲ ਅਚਾਨਕ ਜਦੋਂ ਇਹ ਝਟਕੇ ਆਣੇ ਸ਼ੁਰੂ ਹੁੰਦੇ ਨੇ ਭੂਕੰਪ ਤੇ, ਤੇ ਉਸ ਤੋਂ ਬਾਅਦ ਇਹਤਿਆਤ ਜ਼ਰੂਰ ਵਰਤਣੀ ਚਾਹੀਦੀ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਕਰਕੇ ਕਈ ਵਾਰ ਭੂਕੰਪ ਦੇ ਝਟਕੇ ਜਿਹੜੇ ਨੇ ਉਹ ਮਹਿਸੂਸ ਹੁੰਦੇ ਹੋਏ ਨਜ਼ਰ ਆਉਂਦੇ ਨੇ। ਜੀ।
ਜਾਣਕਾਰੀ ਲਈ ਧੰਨਵਾਦ ਵਨੀਤ। ਆ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭੁਚਾਲ ਦੇ ਵੱਡੇ ਝਟਕੇ ਵੇਖਣ ਨੂੰ ਮਿਲੇ ਨੇ। ਦੱਸਿਆ ਜਾ ਰਿਹਾ ਹੈ ਕਿ ਪੰਜ ਪੁਆਇੰਟ ਚਾਰ ਦੀ ਤੀਵਰਤਾ ਦੇ ਨਾਲ, ਪੰਜ ਪੁਆਇੰਟ ਚਾਰ ਮੈਗਨੀਟਿਊਡ ਦੇ ਤੀਵਰਤਾ ਦੇ ਨਾਲ ਜਿਹੜੇ ਆ ਝਟਕੇ ਮਹਿਸੂਸ ਕੀਤੇ ਨੇਗੇ। ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ ਹਿਮਾਚਲ ਦੇ ਕਈ ਇਲਾਕੇ ਦੇ ਵਿੱਚ ਵੀ ਜਿਹੜੇ ਆ ਝਟਕੇ ਮਹਿਸੂਸ ਕੀਤੇ ਨੇਗੇ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਲਦਾਖ ਦੇ ਨੇੜੇ ਜਿਹੜੇ ਦਸ ਕਿਲੋਮੀਟਰ ਧਰਤੀ ਦੇ ਥੱਲੇ ਜਿਹੜੇ ਨੇ ਜ਼ਿਆਦੇ ਮਹਿਸੂਸ ਕੀਤੇ ਗਏ ਨੇ, ਜਿਸ ਦੀ ਤੀਵਰਤਾ ਪੰਜ ਪੁਆਇੰਟ ਚਾਰ ਮੈਗਨੀਟਿਊਡ ਦੱਸੀ ਜਾ ਰਹੀ ਹੈ। ਪਰ ਹੁਣੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਜਾਨੀ ਮਾਲੀ ਦਾ ਹਲੇ ਕੋਈ ਵੀ ਜਿਹੜੀ ਹੈ ਖਬਰ ਅਜਿਹੀ ਸਾਹਮਣੇ ਨਹੀਂ ਆ ਰਹੀ ਹੈ, ਕਿਸੇ ਤਰ੍ਹਾਂ ਦਾ ਜਿਹੜਾ ਨੁਕਸਾਨ ਹਜੇ ਨਹੀਂ ਹੋਇਆ, ਪਰ ਇਹ ਸੰਕੇਤ ਲਗਾਤਾਰ ਸਾਹਮਣੇ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਲੋਕਾਂ ਨੂੰ ਇਸ ਦੇ ਨਾਲ ਚੇਤਾਵਨੀ ਜਿਹੜੀ ਇਹ ਦਿੱਤੀ ਜਾ ਰਹੀ ਹੈ ਕਿ ਤੁਸੀਂ ਧਿਆਨ ਨਾਲ ਰਹੋ, ਕਿਉਂਕਿ ਲਗਾਤਾਰ ਜਿਹੜੇ ਜਦੋਂ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਜਾਂਦੇ ਨੇ, ਉਸ ਦੇ ਥੋੜੀ ਥੋੜੀ ਦੇਰ ਬਾਅਦ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਭੁਚਾਲ ਦੇ ਝਟਕੇ ਜਿਹੜੇ ਨੇ ਲੱਗਦੇ ਨੇ। ਪਰ ਹਾਲੇ ਅਜਿਹੀ ਕੋਈ ਜਿਹੜੀ ਇਹ ਸੂਚਨਾ ਨਹੀਂ ਮਿਲੀ ਹੈ, ਪਰ ਤੁਸੀਂ ਸੁਚੇਤ ਰਹੋ, ਕਿਉਂਕਿ ਲਗਾਤਾਰ ਜਿਹੜੀਆਂ ਨੇ ਅਜਿਹੀਆਂ ਘਟਨਾ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਤਾਈਵਾਨ ਦੇ ਵਿੱਚ ਵੀ ਬੀਤੇ ਦਿਨੀ ਭੁਚਾਲ ਦੇ ਵੱਡੇ ਝਟਕੇ ਮਹਿਸੂਸ ਕੀਤੇ ਗਏ ਸੀ, ਜਿਸ ਦੇ ਵਿੱਚ ਸੱਤ ਪੁਆਇੰਟ ਪੰਜ ਦੀ ਤੀਵਰਤਾ ਦੇ ਨਾਲ ਜਿਹੜੇ ਨੇ ਝਟਕੇ ਮਹਿਸੂਸ ਕੀਤੇ ਗਏ, ਜਿਸ ਦੇ ਵਿੱਚ ਤਾਈਵਾਨ ਕਾਫੀ ਤਾਈਵਾਨ ਨੂੰ ਕਾਫੀ ਨੁਕਸਾਨ ਹੋਇਆ, ਕਾਫੀ ਬਿਲਡਿੰਗਾਂ ਦਾ ਜਿਹੜਾ ਹੈ ਨੁਕਸਾਨ ਹੋਇਆ, ਕਈ ਲੋਕਾਂ ਦੀ ਜਿਹੜੀਆਂ ਨੇ ਮੌਤਾਂ ਹੋਈਆਂ ਨੇ ਤੇ ਕਈ ਜਿਹੜੇ ਨੇ ਸੈਂਕੜੇ ਤੋਂ ਵੱਧ ਜਿਹੜੇ ਨੇ ਹਜ਼ਾਰਾਂ ਦੇ ਕਰੀਬ ਜਿਹੜੀ ਗਿਣਤੀ ਦੱਸੀ ਜਾ ਰਹੀ ਸੀ ਕਿ ਲੋਕ ਘਾਇਲ ਵੀ ਹੋਏ ਨੇ ਤੇ ਹੁਣ ਜਿਹੜੇ ਕਈ ਲੋਕ ਜਿਹੜੇ ਨੇ ਲਾਪਤਾ ਵੀ ਦੱਸੇ ਜਾ ਰਹੇ ਨੇ। ਇਸ ਤੋਂ ਬਾਅਦ ਹੁਣ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਵੀ ਜਿਹੜੇ ਨੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਦੀ ਤੀਵਰਤਾ ਪੰਜ ਪੁਆਇੰਟ ਚਾਰ ਮੈਗਨੀਟਿਊਡ ਦੱਸੀ ਜਾ ਰਹੀ ਹੈ।